ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਹੈਗੇ ਜੀ। ਤੇ ਕਹਿੰਦੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਵਿਸਾਖੀ ਦੇ ਉਪਰੰਤ ਇੱਕ ਬਹੁਤ ਵੱਡਾ ਸੰਕਟ ਹੈ ਜਿਹੜਾ ਦੁਨੀਆ ਤੇ ਆਉਣ ਵਾਲਾ। ਜਿਸ ਤਰ੍ਹਾਂ ਕਿ ਪਹਿਲਾਂ ਆਪਣੇ ਦੇਸ਼ ਦੇ ਵਿੱਚ ਤਾਂ ਨਹੀਂ ਆਇਆ ਜੀ, ਸੋ ਤੇ ਥਾਈਲੈਂਡ ਦੇ ਵਿੱਚ ਬਹੁਤ ਹੀ ਭੂਚਾਲ ਨੇ ਤਬਾਹੀ ਹੈ ਜਿਹੜੀ ਮਚਾਈ ਹੈ, ਹਨਾ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਦੇ ਵਿੱਚ ਜੀ ਇਸ ਭਵਿੱਖਬਾਣੀ ਦਾ ਜਿਹੜਾ ਜ਼ਿਕਰ ਆ ਗੁਰੂ ਸਾਹਿਬਾਂ ਨੇ ਕੀਤਾ ਹੋਇਆ ਹੈਗਾ। ਤੇ ਕਈ ਜਿਵੇਂ ਪਹਿਲਾਂ ਕਰੋਨਾ ਕਾਲ ਦੇ ਵਿੱਚ ਕਾਫੀ ਲੋਕ ਮਾਰੇ ਗਏ, ਫਿਰ ਉਸ ਤੋਂ ਪਹਿਲਾਂ ਵੀ ਕਈ ਮਹਾਂਮਾਰੀਆਂ ਜਿਹੜੀਆਂ ਆਈਆਂ ਸੀ ਜਿਨ੍ਹਾਂ ਦੇ ਵਿੱਚ ਲੋਕਾਂ ਦੀ ਗਿਣਤੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਮੌਤਾਂ ਹੋਈਆਂ। ਇਸ ਵਾਰ ਵੀ ਕਹਿੰਦੇ ਵੀ ਇੱਦਾਂ ਦਾ ਹੀ ਕੁਛ ਹੋਣ ਵਾਲਾ ਹੈ ਜੀ। ਕਹਿੰਦੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਨਾ, ਕੋਈ ਕਹਿੰਦਾ ਦੋ ਹਜ਼ਾਰ ਸਤਾਈ ਦੇ ਵਿੱਚ, ਕੋਈ ਕਹਿੰਦਾ ਦੋ ਹਜ਼ਾਰ ਉਨੱਤੀ ਦੇ ਵਿੱਚ ਵੀ ਕੋਈ ਨਾ ਕੋਈ ਅਣਹੋਣੀ ਘਟਨਾ ਜਿਹੜੀ ਵਾਪਰਨ ਵਾਪਰਨ ਵਾਲੀ ਹੈ। ਤੇ ਗੁਰੂ ਸਾਹਿਬਾਨ ਕਹਿੰਦੇ ਨੇਗੇ ਵੀ ਆਪਾਂ ਕੁਝ ਦਾਨ, ਕੁਝ ਧਾਰਮਿਕ ਸਥਾਨਾਂ ਵੱਲ ਜਾ ਕੇ ਆਪਣੇ ਆਪ ਨੂੰ ਜਿਹੜਾ ਬਚਾਅ ਕਰ ਸਕਦੇ ਹਾਂ, ਆਪਦੇ ਪਰਿਵਾਰ ਦੀ ਜਿਹੜੀ ਰੱਖਿਆ ਕਰ ਸਕਦੇ ਹਾਂ। ਤੇ ਸੋ ਬੇਨਤੀ ਹੈ ਜੀ, ਜਿਹੜੇ ਵੀਰ ਭੈਣ ਭਰਾ ਵਿਸਾਖੀ ਤੇ ਆਉਣਗੇ ਦਮਦਮਾ ਸਾਹਿਬ ਤੇ ਇੱਥੇ ਆ ਕੇ ਮੱਥਾ ਟੇਕਣ, ਹਨਾ। ਤੇ ਇੱਥੇ ਗੁਰੂ ਤੇਗ ਬਹਾਦਰ ਜੀ ਦਾ ਜਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਤਖਤ ਸਾਹਿਬ ਦੇ ਪਿਛਲੇ ਪਾਸੇ, ਜਿੱਥੇ ਕਿ ਹਰ ਇੱਕ ਬਿਮਾਰੀ ਵਾਲਾ ਪਰਸਨ ਆ ਕੇ ਸਰੋਵਰ ਦੇ ਵਿੱਚ ਜੇ ਇਸ਼ਨਾਨ ਕਰਦਾ ਤਾਂ ਉਸਨੂੰ ਉਸਦੀ ਕੁੱਲ ਹੀ ਤਰ ਜਾਂਦੀ ਹੈ, ਕਿਉਂਕਿ ਇੱਥੇ ਗੁਰੂ ਤੇਗ ਬਹਾਦਰ ਜੀ ਨੇ ਖੁਦ ਭਾਲੇ ਦੇ ਨਾਲ ਮਿੱਟੀ ਕੱਢੀ ਸੀਗੀ ਤੇ ਉੱਥੇ ਇਹ ਸਰੋਵਰ ਹੈ ਜਿਹੜਾ ਬਿਰਾਜਮਾਨ ਹੈਗਾ। ਤੇ ਸੰਗਤਾਂ ਨੂੰ ਬੇਨਤੀ ਹੈ ਵੀ ਇੱਥੇ ਜ਼ਰੂਰ ਆਉਣ ਤੇ ਤਖਤ ਸਾਹਿਬ ਦੇ ਪਿਛਲੇ ਪਾਸੇ ਭਾਈ ਡੱਲਾ ਜੀ ਦੀ ਸਮਾਧ ਹੈ ਜਿਹੜੀ ਬਣੀ ਹੋਈ ਹੈ ਤੇ ਉੱਥੇ ਮੱਥਾ ਟੇਕਣ ਤੇ ਆਪਣਾ ਜੋ ਬਚਾਅ ਖੁਦ ਕਰ ਸਕਦੇ ਨੇ, ਕੁਝ ਸੰਕਟ ਆ ਜਿਹੜੇ ਉਹਨਾਂ ਤੋਂ ਟਲ ਜਾਣਗੇ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਤਲਵੰਡੀ ਦਮਦਮਾ ਸਾਹਿਬ ਆਏ ਹੋਏ ਸੀ ਤੇ ਉਹਨਾਂ ਨੂੰ ਜੀ ਸ਼ਸਤਰਾਂ ਦਾ ਬਹੁਤ ਸ਼ੌਕ ਸੀ। ਜਦੋਂ ਸ਼ਸਤਰਾਂ ਦਾ ਸ਼ੌਕ ਸੀ ਤੇ ਭਾਈ ਡੱਲਾ ਜੀ ਆਏ, ਉਹ ਬੰਦੂਕਾਂ ਵਗੈਰਾ ਬਣਾਉਣ ਦਾ ਕੰਮ ਕਰਦੇ ਸੀ। ਤੇ ਭਾਈ ਡੱਲਾ ਜੀ ਕਹਿੰਦੇ ਵੀ ਗੁਰੂ ਸਾਹਿਬ ਮੈਂ ਤੁਹਾਡੇ ਲਈ ਸ਼ਸਤਰ ਲੈ ਕੇ ਆਇਆ। ਕਹਿੰਦੇ ਜੀ ਇਹ ਕੀ ਹੈ? ਕਹਿੰਦੇ ਬੰਦੂਕ ਹੈ। ਗੁਰੂ ਸਾਹਿਬ ਨੇ ਨਿਸ਼ਾਨਾ ਸਾਧ ਲਿਆ ਡੱਲੇ ਵੱਲ ਨੀ। ਡੱਲਾ ਕਹਿੰਦਾ ਨਾ ਨਾ ਗੁਰੂ ਜੀ, ਇੱਧਰ ਕਰਕੇ ਨਾ ਚਲਾਇਓ, ਮੈਂ ਤਾਂ ਮਰ ਜਾਊਂਗਾ।
ਤੇ ਫਿਰ ਗੁਰੂ ਸਾਹਿਬ ਕਹਿੰਦੇ, ਡੱਲਿਆ ਵੀ ਮੈਂ ਇਹਨੂੰ ਫਿਰ ਨਿਸ਼ਾਨਾ ਕਿਵੇਂ ਪਰਖੂੰਗਾ ਵੀ ਤੇਰੀ ਬੰਦੂਕ ਕੱਚੀ ਆ ਜਾਂ ਪੱਕੀ ਆ, ਤੂੰ ਝੂਠ ਬੋਲਦਾ ਜਾਂ ਸੱਚ ਬੋਲਦਾ? ਤੇ ਡੱਲਾ ਡਰ ਗਿਆ ਜੀ, ਹੱਥ ਖੜ੍ਹੇ ਕਰ ਗਿਆ। ਫਿਰ ਗੁਰੂ ਸਾਹਿਬ ਨੇ ਕਿਹਾ ਵੀ ਜਾ ਉੱਥੇ ਲੰਗਰ ਦੇ ਵਿੱਚ ਮੇਰੇ ਸਿੰਘ ਦੇਗ ਵਰਤਾਉਂਦੇ ਹੋਣਗੇ, ਜਾ ਕੇ ਹੋਕਾ ਦੇ ਦੀਂ ਵੀ ਗੁਰੂ ਸਾਹਿਬਾਂ ਨੇ ਆਪਣਾ ਨਿਸ਼ਾਨਾ ਜਿਹੜਾ ਪਰਖਣਾ ਹੈਗਾ ਤੇ ਵੀ ਜਿਹੜੇ ਵੀ ਬੰਦੇ ਨਿਸ਼ਾਨਾ ਲਵਾਉਣ ਚਾਹੁੰਦੇ ਹੋਣ ਤਾਂ ਵੀ ਉੱਥੇ ਗੁਰੂ ਸਾਹਿਬ ਕੋਲੇ ਸਿੰਘ ਉਹ ਪਹੁੰਚ ਸਕਦੇ ਨੇ। ਤਿੰਨ ਸਿੰਘ ਜੀ ਭਾਈ ਡੱਲੇ ਦੇ ਨਾਲ ਚੱਲ ਪਏ ਤੇ ਇੱਕ ਦੂਜੇ ਦੇ ਉੱਪਰੋਂ ਦੀ ਹੋ ਕੇ ਕਹਿਣ, ਗੁਰੂ ਜੀ ਮੇਰੇ ਨਿਸ਼ਾਨਾ ਲਾਓ, ਗੁਰੂ ਜੀ ਮੇਰੇ ਨਿਸ਼ਾਨਾ ਲਗਾਓ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਡੱਲਿਆ ਆਹ ਹੁੰਦੇ ਨੇ ਸਿੰਘ ਤੇ ਅਸੀਂ ਤੇਰੀ ਬੰਦੂਕ ਕੀ ਕਰਨੀ ਆ, ਸਾਡੇ ਕੋਲੇ ਤਾਂ ਬੰਦੂਕਾਂ ਵਰਗੇ ਸਿੰਘ ਹੀ ਹਨ। ਤੇ ਡੱਲੇ ਦੀ ਬੰਦੂਕ ਹੈ ਜਿਹੜੀ ਸੌਂਪ ਦਿੱਤੀ ਡੱਲੇ ਨੂੰ ਵਾਪਸ। ਫਿਰ ਡੱਲਾ ਕਹਿਣ ਲੱਗਾ, ਨਹੀਂ ਜੀ ਵੀ ਮੈਂ ਲੈ ਕੇ ਆਇਆ ਤੇ ਤੁਸੀਂ ਇਸ ਨੂੰ ਰੱਖੋ ਜ਼ਰੂਰ। ਤੇ ਤਾਂ ਗੁਰਾਂ ਜੀ ਨੇ ਉਹਨਾਂ ਨੂੰ ਇਨਾਮ ਦੇ ਵਜੋਂ ਇੱਥੇ ਜਗ੍ਹਾ ਦਿੱਤੀ ਵੀ ਜਦੋਂ ਵੀ ਸਾਡਾ ਨਾਮ ਲਿਆ ਜਾਊਗਾ ਤਾਂ ਤੇਰੀ ਤੇ ਵੀ ਇੱਥੇ ਆ ਕੇ ਲੋਕ ਆ ਜਿਹੜੇ ਮੱਥਾ ਟੇਕਣਗੇ ਸਮਾਧ ਤੇ। ਤਾਂ ਤਖਤ ਸਾਹਿਬ ਦੇ ਪਿਛਲੇ ਪਾਸੇ ਹੀ ਸਮਾਧ ਬਣੀ ਹੋਈ ਹੈ ਬਾਬਾ ਡੱਲਾ ਜੀ ਦੀ। ਤਾਂ ਜਿੰਨੀਆਂ ਵੀ ਸਿੱਖ ਸੰਗਤਾਂ ਪਹੁੰਚਣਗੀਆਂ ਜਾਂ ਭਾਈ ਵੀਰ ਭੈਣ ਭਰਾ ਪਹੁੰਚਣਗੇ ਤਾਂ ਉੱਥੇ ਜਾ ਕੇ ਮੱਥਾ ਜ਼ਰੂਰ ਟੇਕਿਓ, ਕਿਉਂਕਿ ਅੱਜ ਕੱਲ੍ਹ ਕਲਯੁੱਗ ਚੱਲ ਰਿਹਾ ਜੀ। ਕਲਯੁੱਗ ਦੇ ਵਿੱਚ ਘੋਰ ਹੈ ਨਾ ਤਪੱਸਿਆ ਦੀ ਜ਼ਰੂਰਤ ਹੈਗੀ ਤੇ ਜਿਹੜੇ ਕਿ ਆਪਣੇ ਲੋਕਾਂ ਕੋਲੇ ਤਾਂ ਪਾਠ ਕਰਨ ਵਗੈਰਾ ਦਾ ਵੀ ਟਾਈਮ ਹੈ ਜਿਹੜਾ ਨਹੀਂ ਹੈਗਾ ਹੈ ਨਾ।